ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਝੰਡੇ ਸਿੰਘ ਦੇ ਕੋਲ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ 4 ਨਗ ਦਿਖਾਉਣੇ ਆ। ਇਹ ਚਾਰੇ ਨਗਾਂ ਦੀ ਜਿਹੜੀ ਡਿਟੇਲ ਆ ਦੋਸਤੋ, ਦੁੱਧ ਕਿੰਨਾ ਥੱਲੇ ਮਿਲਕ ਹਾਜ਼ਰ ਆ, ਕਿੰਨੇ ਦਿਨਾਂ ਦੀ ਕੋਈ ਸੂਣ ਵਾਲੀ ਆ, ਰੇਟ ਪੜਤਾ ਕੀ ਰਹੂਗਾ, ਪੂਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰ ਲਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਅੱਜ 15 ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ 11 ਵਜੇ ਦੋਸਤੋ ਮਾਰਨਿੰਗ ਦਾ ਟਾਈਮ ਆ। ਆਓ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਜਿਹੜਾ ਦੋਸਤੋ ਜਿਹੜਾ ਵੀ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰ ਲਿਓ ਸੋਏ ਸਵਾਏ ਪਸ਼ੂ ਦੀ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ। ਸਭ ਤੋਂ ਪਹਿਲਾਂ ਭਾਜੀ ਝੰਡਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਵੀਰ ਜੀ ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ, welcome. ਜਿਹੜੇ ਚਲੋ ਮਹਾਰਾਜ ਸਾਡੇ ਨਾਲ ਜੁੜੇ ਆ, ਸੱਚੇ ਪਾਤਸ਼ਾਹ ਕਿਰਪਾ ਕਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ।
ਹੋਰ ਸਿਹਤਾਂ ਰਾਜੀ ਬਾਜੀ?
ਵਧੀਆ, ਕਿਰਪਾ ਜੀ। ਤੁਸੀਂ ਸੁਣਾਓ?
ਮਾਰੀ ਜਾਂਦੇ ਛਾਲਾਂ?
ਹਾਂਜੀ, ਕਿਰਪਾ ਸੱਚੇ ਪਾਤਸ਼ਾਹ, ਤੁਰੇ ਫਿਰਦੇ ਆ ਜੀ।
ਬਿਲਕੁਲ ਜੀ, ਚਲੋ।
ਹਾਂਜੀ। ਹਾਂਜੀ। ਤੇ
ਤੇ ਅੱਛਾ ਭਾਜੀ, ਅੱਜ ਪਸ਼ੂ ਆਪਣੇ ਕੋਲ ਚਾਰ ਨੇ?
ਹਾਂਜੀ, ਚਾਰ ਆ ਜੀ ਆਪਣੇ ਕੋਲ।
ਤੇ ਚਾਰੇ ਮੈਨੂੰ ਲੱਗਦਾ ਵੀ ਦੁੱਧ ਤੇ ਆ, ਇੱਕ ਅੱਧੀ ਕੋਈ ਮੱਝ ਗੱਭਣ ਹੋਵੇ ਤੇ ਹੋਵੇ।
ਹਾਂਜੀ ਹਾਂਜੀ, ਮੱਝਾਂ ਤਿੰਨੇ ਹੀ ਆ ਜੀ ਸੂਈਆਂ ਵਾ।
ਤਿੰਨੇ ਸੂਈਆਂ।
ਇੱਕ ਮੰਨ ਲਓ ਵੀ ਦੋ, ਇੱਕ ਤੇ ਤਾਂ ਬਿਲਕੁਲ ਤਾਜੀ ਪਹਿਲਣ ਝੋਟੀ ਆ ਪਲੂਣ, ਦੰਦਾਂ ਦੇ ਵਿੱਚ ਆ ਜੀ, 6 ਦੰਦ ਦਾ ਮੂੰਹ।
ਹਾਂਜੀ। ਹਾਂਜੀ। ਜੀ।
ਹਾਂਜੀ, ਬਹੁਤ ਸੋਹਣੀ ਮਿੱਠੀ ਝੋਟੀ ਆ।
ਠੀਕ ਆ।
ਹਾਂਜੀ। ਤੇ ਹਾਂਜੀ, ਇਹ ਵੈੜ ਗੱਭਣ ਆ ਜੀ।
ਤੇ ਬਾਕੀ ਇੱਕ ਵੈੜ ਆ, ਇਹ ਵੈੜ ਗੱਭਣ ਆ ਗਈ ਜੀ।
ਹਾਂਜੀ ਹਾਂਜੀ।
ਲਓ ਵੀ ਵੈੜ ਗੱਭਣਾ ਦੋਸਤੋ।
ਤੇ
ਬਾਕੀ ਤਿੰਨੇ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਤਿੰਨੇ ਪਸ਼ੂ ਸੂਏ ਆ, ਦੁੱਧ ਤੇ ਆ।
ਹਾਂਜੀ।
ਤੇ ਆ ਜਾਓ ਕਰਦੇ ਆ ਸ਼ੁਰੂਆਤ ਜੀ, ਨਾਲੋਂ ਨਾਲ ਆਪਾਂ ਬਿਲਕੁਲ ਡਿਟੇਲ ਲੈਂਦੇ ਆ। ਪਹਿਲੇ ਨੰਬਰ ਤੋਂ ਭਾਜੀ ਇਹ ਵੈੜ ਆਪਾਂ ਦੇਖ ਰਹੇ ਆ, ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ। ਵੈਸੇ ਜੀ ਉਹਨਾਂ ਤੇ ਆਪਾਂ ਨੂੰ ਵੀ ਇਹ ਗੱਲ ਕਹੀ ਆ ਜੀ, ਦੂਜਾ ਸੂਆ ਸੂਣੀ ਆ।
ਜੀ।
ਤੇ ਪਰ ਆਪਾਂ ਮੈਂ ਨਾ ਵੀ ਚਲੋ ਇਹ ਆ ਵੀ ਕਈ ਵਾਰੀ ਅਗਲਾ ਕਰ ਵੀ ਜਾਂਦਾ, ਕੋਈ ਤੀਜੇ ਮੰਨ ਲੇ, ਚੌਥੇ ਮੰਨ ਲੇ, ਆਪਾਂ ਇਹੋ ਜਿਹੀ ਨਹੀਂ ਕੋਈ, ਚਲੋ ਉਸ ਤਰ੍ਹਾਂ ਨਵੀਂ ਆ।
ਹਾਂ ਆ
ਬਾਕੀ ਥੋੜ੍ਹੀ ਜਿਹੀ ਪਿੰਡੋਂ ਥੋੜ੍ਹੀ ਜਿਹੀ ਲਿੱਸੀ, ਅੱਜ ਨਵਾਈ ਨੂਈ ਵੀ ਨਹੀਂ ਗਈ, ਤੁਹਾਨੂੰ ਪਤਾ ਰਾਤ ਦੀ ਬੱਤੀ ਬੁੱਤੀ ਨਹੀਂ ਆਈ, ਤੇ ਉਹ ਟਾਈਮ ਦੇ ਟਾਈਮ ਆਪਣਾ ਪ੍ਰੋਗਰਾਮ ਬਣ ਗਿਆ ਤੇ ਨਵਾਈ ਨੂਈ ਵੀ ਨਹੀਂ ਗਈ।
ਲੈ ਲੂਟਾ, ਰਾਤ ਕੋ ਮੀਂਹ ਕਾਫੀ ਜ਼ਿਆਦਾ ਸੀ। ਬਿਲਕੁਲ ਬਿਲਕੁਲ ਜੀ।
ਤੇ ਬਾਕੀ ਇਹ ਆ ਵੀ ਸੀਲ ਸਲੱਗ ਕਰਮਾਂ ਵਾਲੀ ਬਹੁਤ ਆ।
ਹੂੰ
ਤੇ ਬਾਕੀ ਚਲੋ ਇਹ ਆ ਵੀ ਉਹਨਾਂ ਤੇ ਇਹ ਗੱਲ ਕਹੀ ਵੀ ਅਸੀਂ 16 ਲੀਟਰ ਦੁੱਧ ਚੋਇਆ ਵਾ ਇਹਦੇ ਥੱਲਿਓਂ।
ਹੂੰ ਮਤਲਬ ਕਿ ਦੂਜੇ ਸੂਬੇ ਚ, ਹੁਣ ਤੀਜੇ ਸੂਬੇ ਮੰਨ ਕੇ ਕੋਈ ਖਰੀਦ ਲੇ।
ਹਾਂਜੀ ਹਾਂਜੀ, ਦੂਜੇ ਸੂਏ 'ਚ। ਹਾਂਜੀ ਹਾਂਜੀ। ਬਾਕੀ ਇਹ ਅਗਲੇ ਦੀ ਕਿਸਮਤ ਆ ਜੀ, ਭਾਵੇਂ 16 ਦੇ ਦੇ, ਭਾਵੇਂ 12 ਦੇ ਦੇ, ਤੇ ਭਾਵੇਂ ਕੋਈ ਜਿੰਨਾ ਮਰਜ਼ੀ ਦੇ ਦੇ।
ਠੀਕ ਜੀ ਜੀ ਬਿਲਕੁਲ ਬਿਲਕੁਲ।
ਠੀਕ ਆ ਜੀ ਗੱਲ। ਤੇ ਹਾਂਜੀ, ਦਿਨ ਵੀਰ ਜੀ ਇਹਦੇ ਨਾ ਮੰਨ ਲਓ ਵੀ ਦੂਜਾ ਆਪਣਾ ਦਿਨ ਆ 5-7 ਲੈ ਹੀ ਜਾਊਗੀ ਜੀ, ਅਜੇ ਬਣੂ ਬਣੂ ਚੰਗੀ ਉਸ ਤਰ੍ਹਾਂ ਵੈੜ।
ਤੇ ਇਹ ਦਿਨ ਹੁਣ ਕਿੰਨੇ ਕੁ ਲੈ ਜੂ ਅੱਗੇ? ਠੀਕ ਹੈ ਜੀ। ਹਾਂ ਲਓ ਜੀ, 5-7 ਦਿਨ ਦੋਸਤੋ ਹਜੇ ਸਮਾਂ ਲੈ ਜੂਗੀ।
ਹਾਂਜੀ। ਹੂੰ
ਠੀਕ ਆ।
ਹਾਂ, ਖੋਲੀ ਕਾਕਾ ਖੋਲ।
ਬਾਕੀ ਢਿੱਲ ਢੁੱਲ ਕਾਫੀ ਆ, ਖੋਲ ਕੇ ਨਾਲ ਹੀ ਤੋੜ ਕੇ ਦਿਖਾਉਣੇ ਆ।
ਹਾਂ, ਆਹ ਵੇਖੋ, ਬਾਕੀ ਇਹ ਆ ਵੀ ਸੀਲ ਸਲਾਗਾ, ਕੋਈ ਗੱਲ ਨਹੀਂ, ਥਣ ਚੱਡੇ ਵਾਲੀ ਵੇਖੋ।
ਤੇ ਹਾਂਜੀ ਠੀਕ ਆ।
ਹਾਂ
ਬਾਕੀ ਠੰਡੀ ਧੀਰੀ ਆ। ਬਾਕੀ ਚੱਡਾ ਚੁੱਡਾ ਵੇਖੋ ਦੋਸਤੋ, ਸਫਾਈ ਸਫੂਈ ਠੀਕ ਆ ਜੀ, ਆ ਵੇਖੋ।
ਹਾਂਜੀ ਹਾਂਜੀ, ਸਫਾਈ ਬਹੁਤ ਆ ਜੀ, ਕਸਮੇ ਚੱਡੇ ਵਾਲੀ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਚੌਰਸ ਲੇਵਾ ਮੁੱਢ ਤੋਂ ਬਿਲਕੁਲ। ਲਓ ਵੀ ਵੀਰ ਦਿਖਾ ਦਿਓ ਖੋਲ ਕੇ, ਤੋੜ ਕੇ ਦਿਖਾ ਦਿੰਦੇ ਆ ਦੋਸਤੋ।
ਖੋਲੀ ਕਾਕੇ, ਖੋਲੀ।
ਬਾਕੀ ਜਿੱਦਾਂ ਕਿ ਜੇ ਇੱਕ ਹਫਤਾ ਘੱਟੋ ਘੱਟ ਵੀ ਸਮਾਂ ਲੈਂਦੀ ਆ, ਇੱਕ ਹਫਤੇ ਦੀ ਹਜੇ ਦੋਸਤੋ ਬਿਲਕੁਲ ਸਮਾਂ ਬਿਲਕੁਲ ਪੈਂਡਿੰਗ ਇੱਕ ਹਫਤਾ।
ਹਾਂਜੀ।
ਤੇ ਥਣ ਥੂਣ ਬਿਲਕੁਲ ਵੇਖੋ ਤੁਸੀਂ, ਬਿਲਕੁਲ ਮੁੱਠੀ ਥਣ ਆ, ਲੰਬਾਈ ਦੇ ਵਿੱਚ ਸਾਈਜ਼ ਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤ, ਬਿਲਕੁਲ ਚੱਪੇ ਚੱਪੇ ਤੇ।
ਲੈ ਜਾ। ਹੂੰ
ਤੇ ਆਹ ਫੇਸ ਕੁਆਲਿਟੀ ਆ, ਥੋੜਾ ਲੰਮਾ ਤੋਰਦੇ ਹੈ, ਤੋਰਦੇ ਆ ਲੰਮਾ ਹੀ।
ਲੰਮਾ ਤੋਰ ਦੇ ਕੋਈ।
ਆਹ ਦੇਖੋ ਜੀ।
ਲੈ ਜਾ, ਲੈ ਜਾ। ਇਹ ਨਹੁੰ ਦਾ ਵਾ ਥੋੜਾ ਜਿਹਾ ਜੀ, ਉਹਦਾ ਕਰਕੇ ਨਾ ਪੱਕੇ ਪੁੱਕੇ ਥਾਂ ਤੇ ਬੱਝੇ ਰਹਿੰਦੇ ਡੰਗਰ।
ਹਾਂਜੀ। ਹਾਂ ਹਾਂ। ਸੋ ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ ਹੈ, ਹਵਾਨੇ ਦੇ ਵਿੱਚ ਤੁਸੀਂ ਢਿੱਲ ਵੇਖ ਸਕਦੇ ਜੇ।
ਖਿੱਚ ਖਿੱਚ ਕੇ ਰੱਖ ਗੁਰੀਆ, ਕੀ ਕਰੀ ਜਾਣਾ।
ਤੇ ਆਰਡਰ ਜਿਹੜਾ ਦੋਸਤੋ ਘੱਟੋ ਘੱਟ ਵੀ ਇੱਕ ਹਫ਼ਤੇ ਦੇ ਵਿੱਚ ਆਪਾਂ ਗੱਲ ਕਰ ਲਈਏ ਵੀ ਇੱਕ ਹਫ਼ਤੇ ਵਿੱਚ ਪੂਰੀ ਤਿਆਰੀ ਕਰ ਲੂਗੀ ਤੇ ਤਿਆਰੀ ਕਰਕੇ ਫੇਰ ਸੂਵੂਗੀ, ਠੀਕ ਆ।
ਹਾਂ ਕਮਾਲਾ
ਹਾਈਟ ਕੱਦ ਦੀ ਗੱਲ ਕਰ ਲਈਏ, ਵੱਡੇ ਕੱਦ ਕਾਠ ਦੀ ਆ ਤੇ ਸੂਆ ਤੀਜਾ, ਠੀਕ ਆ ਜੀ। ਆਹ ਲਓ ਜੀ,
ਪਰਲੇ ਉਧਰ ਕੇ ਲਿਆਓ ਕੇ ਲੱਭਣ।
ਠੀਕ ਆ। ਸੋ ਸਫਾਈ ਪੂਰੀ ਆ ਲੇਵੇ ਦੀ, ਠੀਕ ਆ ਜੀ, don't worry ਕਿਸੇ ਪਾਸਿਓਂ ਵੀ ਦੋਸਤੋ।
ਬਾਕੀ ਇਹ ਵੀ ਕੋਈ ਉਹੋ ਜਿਹੀ ਨਹੀਂ ਕੋਈ ਗੱਲ ਹੀ, ਸੀਲ ਸਲੱਗ ਪੂਰੀ ਆ, ਕੋਈ ਗੱਲ ਨਹੀਂ।
ਬਾਕੀ ਹਾਂ, ਤਿੱਪਣ ਕਿਵੇਂ ਆ ਜੀ?
ਹਾਂਜੀ, ਤਿੱਪਣ ਵਧੀਆ ਆਊਗਾ ਜੀ, ਐ ਬਿਲਕੁਲ ਤਸੱਲੀ ਆ ਆਪਣੀ, ਕੋਈ ਕਰ ਵੀ ਲਵੇ, ਬਾਕੀ ਆਪਣੀ ਗਰੰਟੀ ਵੀ ਫੁੱਲ ਹੋਊਗੀ।
ਹੂੰ।
ਤਿੱਪਣ ਤੱਪਣ ਐ ਇੱਕੋ ਜਿਹਾ ਨੀਰਾ ਵਾ, ਚਵਾ ਪੋਲਾ।
ਤੇ ਕੀ ਡਿਮਾਂਡ ਕੀ ਕੀਤੀ ਫਿਰ?
ਡਿਮਾਂਡ ਵੀਰ ਜੀ ਮੁੱਲ 45,000 ਰੁਪਈਆ ਵਾ ਤੇ 42,000 ਦੀ ਦੇ ਦਈਏ।
42,000 ਦੀ ਵੀ ਲੈ ਦੇ ਵਾਲੀ ਗੱਲ ਹੀ ਆ।
ਹਾਂਜੀ ਹਾਂਜੀ, ਲੈ ਦੇ 42,000 ਰੁਪਈਆ ਦੇ ਦਈਏ। ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਜੀ।
ਪਹਿਲਣੀ ਆ।
ਹਾਂਜੀ, ਪਹਿਲਣ।
ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਹੋ ਗਏ ਅੱਜ ਮੇਰੇ ਹਿਸਾਬ ਨਾਲ ਚੌਥਾ ਕੁ ਦਿਨ ਆ ਜੀ ਸੂਈ ਨੂੰ, ਚੌਥਾ ਜੇ ਪੰਜਵਾਂ ਜਾਂ ਚੌਥਾ ਕੁ ਦਿਨ ਆ ਸੂਈ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ, ਤੇ ਮਗਰ ਕੱਟਾ ਵਾ ਜੀ।
ਬੱਚਾ ਮਗਰ ਕੀ ਇਹਦਾ? ਮੇਲ ਆ, ਕੱਟਾ, ਠੀਕ ਆ ਜੀ।
ਹਾਂਜੀ ਹਾਂਜੀ, ਉਹ ਬੱਚਾ। ਹਾਂਜੀ ਤੇ
ਪਹਿਲਣ ਝੋਟੀ ਦੋਸਤੋ ਸੂਈ ਆ ਤੇ ਬਿਲਕੁਲ ਮਗਰ ਕੱਟਾ, ਮੇਲ ਕਾਫ ਆ।
ਹਾਂਜੀ ਹਾਂਜੀ,
ਫੇਸ ਕੁਆਲਿਟੀ ਵਿਖਾਉਣੀ ਆ ਤੁਹਾਨੂੰ, ਸਿੰਗੀ ਸੁੰਗੀ ਵੇਖੋ, ਆਹ ਦੇਖੋ ਜੀ।
ਬਹੁਤ ਸੀਲ ਸਲਾਗਾ ਜੀ, ਮੂੰਹੋਂ 6 ਦੰਦ ਆ ਜੀ ਅਜੇ।
ਹੈ ਮੂੰਹੋਂ ਛਿੱਗੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਛਿੱਗੀ ਆ ਜੀ। ਹਾਂਜੀ ਹਾਂ।
ਮੂੰਹੋਂ ਛੇ ਦੰਦ ਆ ਦੋਸਤੋ, ਮੂੰਹੋਂ ਦੰਦੋਂ ਜੇਕਰ ਆਪਾਂ ਗੱਲ ਕਰੀਏ ਛੇ ਦੰਦ ਆ। ਸੋ ਆਹ ਆਰਡਰ ਕੁਆਲਿਟੀ ਆ ਬਿਲਕੁਲ। ਥਣ ਥੁਣ ਵੇਖੋ ਤੁਸੀਂ, ਪੀੜ੍ਹੀ ਦੇ ਪਾਵਿਆਂ ਵਾਂਗੂ, ਆਪਾਂ ਕਹਿੰਦੇ ਵੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ। ਤੇ ਆਹ ਵੇਖੋ ਚੌਰਸ ਆਰਡਰ ਦੀ ਕੁਆਲਿਟੀ। ਪਹਿਲਣ ਜਿਹੜੀ ਆ ਦੋਸਤੋ ਇਹ ਝੋਟੀ ਸੂਈ ਆ 4 ਦਿਨਾਂ ਦੀ ਅੱਜ। ਤੇ ਇਹਦੇ ਥੱਲੇ ਹੁਣ ਬੌਲਾ ਫਿਰ ਆਪਾਂ ਕਿੰਨਾ ਚਵਾ ਦਈਏ ਜੀ?
ਬੌਲਾ ਵੀਰ ਜੀ ਕੱਟੇ ਨੂੰ ਛੱਡ ਕੇ ਮੰਨ ਲਓ ਇਹ ਗੱਲ ਹੈਗੀ ਆ ਵੀ 6 ਕਿਲੋ ਬੌਲਾ ਹੈਗਾ, 6 ਹੋ ਜੇ 7 ਹੋ ਜੇ, ਮੰਨ ਲਓ 6 ਹੀ ਪੱਕਾ ਮਿਣ ਲਓ ਜੀ।
ਹੂੰ। ਅੱਛਾ ਜੀ।
6, ਹਾਂਜੀ, 6 ਪੱਕਾ ਹੈਗਾ ਵਾ ਬੌਲਾ।
ਹਾਂ, ਜਿਵੇਂ ਪਹਿਲਣ ਝੋਟੀ ਆ ਵੀਰ ਝੰਡੇ, ਪਹਿਲਣ ਝੋਟੀ ਆ ਤੇ ਮਿਲਣ ਮਿਲਾਉਣ ਦੇ ਵਿੱਚ ਐ ਡਿੰਗ ਕੇ ਮਿਲਦੀ।
ਹਾਂਜੀ ਹਾਂਜੀ, ਵਧੀਆ ਵੀਰ ਜੀ, ਐ ਬੱਚੇ ਦੇ ਮਗਰ ਮਗਰ ਭੱਜੀ ਫਿਰਦੀ ਆ ਕੋਈ।
ਅੱਛਾ।
ਹਾਂਜੀ, ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਆਈ ਵੀ ਘਰ ਚੋਂ ਹੀ ਆ, ਉਹਨਾਂ ਬੰਦਿਆਂ ਕੱਟੀ ਪਾਲੀ ਆ।
ਹੂੰ ਹੂੰ
ਤੇ ਬਾਕੀ ਇਹ ਆ ਵੀ ਬਹੁਤ ਸੀਲ ਸਲਾਗਾ, ਪਸਮਾ ਚਵਾ ਬਹੁਤ ਪੋਲਾ ਵਾ ਜੀ।
ਹੂੰ ਹੂੰ।
ਹਾਂਜੀ, ਤੇ
ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਜਿਹੜੀ ਆਪਾਂ ਬਿਲਕੁਲ ਮੱਝਾਂ ਦੇ ਵਿੱਚ ਸਟਾਰਟ ਕੀਤੀ, ਝੋਟੀ ਤੁਹਾਨੂੰ ਦਿਖਾਤੀ ਆ ਤੇ ਕੱਦ ਕਾਠ ਸੋਹਣਾ, ਠੀਕ ਆ।
ਬਾਕੀ ਕੱਦ ਕਾਠ ਵੀ ਵੇਖੋ ਪੂਰਾ ਵਾ ਜੀ, ਇਹ ਨਹੀਂ ਵੀ। ਹਾਂਜੀ ਹਾਂਜੀ, ਆ ਵੇਖੋ ਲਾਗੇ।
ਜਿਵੇਂ ਅਜੇ ਦੰਦਾਂ ਦੇ ਵਿੱਚ ਝੋਟੀ ਆ ਹਜੇ ਬਿਲਕੁਲ ਜਿਹੜਾ ਦੋਸਤੋ ਭਰਨਾ ਝੋਟੀ ਨੇ, ਜਿਵੇਂ ਆਪਾਂ ਗੱਲ ਕਰਦੇ ਆ ਦੂਜੇ ਸੂਬੇ ਤੀਜੇ ਸੂਬੇ ਝੋਟੀ ਪੂਰੀ ਭਰਨੀ ਆ ਜਾ ਕੇ।
ਹਾਂਜੀ ਹਾਂਜੀ,
ਤੇ ਖੋਲ ਕੇ ਦਿਖਾ ਦਿਓ ਵੀਰੇ ਨੂੰ ਵੀ ਝੋਟੀ ਦੋਸਤੋ।
ਚਲੋ।
ਪਹਿਲਾਂ ਬਿਲਕੁਲ ਸੂਈ ਆ, 4 ਦਿਨਾਂ ਦੀ ਸੂਈ, ਮਗਰ ਕੱਟਾ, ਮੇਲ ਕਾਫ। 6-7 6-7 ਤੁਸੀਂ ਬੌਲਾ ਮੰਨ ਕੇ ਇਹ ਜਿਹੜੀ ਲੈ ਕੇ ਜਾ ਸਕਦੇ ਜੇ, ਸੌਦਾ ਕਰ ਸਕਦੇ ਜੇ।
ਹਾਂਜੀ
ਨੋਕ ਵਾਲਾ ਥਣ ਆ, ਕਲਮੀ ਥਣ ਆ, ਠੀਕ ਆ ਜੀ।
ਹਾਂਜੀ,
ਸਪੇਸ ਚੱਪਾ ਚੱਪਾ 4-4 ਜਿਹੜੀਆਂ ਦੋਸਤੋ ਉਂਗਲਾਂ, 4-4 ਇੰਚ ਜਿਹੜੀ ਆ ਸਪੇਸ ਆਪਸੀ ਥਣਾਂ ਦੀ।
ਲੈ ਜਾ।
ਆਹ ਦੇਖੋ, ਠੀਕ ਹੈ ਜੀ। ਬਾਕੀ ਰੰਗ ਢੰਗ ਪੂਰੇ ਚੰਗੇ ਆ ਝੋਟੀ ਦੇ, ਠੀਕ ਆ। ਆਹ ਦੇਖੋ ਅਡਰ ਦੀ ਕੁਆਲਿਟੀ, ਆਹ ਦੇਖੋ ਜੀ, ਠੀਕ ਆ। ਸੋ ਬੱਚੇ ਦਾ ਕਰਦੀ ਹੈ, ਬੱਚੇ ਦੇ ਕੋਲ ਲੈ ਜਾਓ, ਕੋਈ ਗੱਲ ਨਹੀਂ, ਬੱਚੇ ਦੇ ਕੋਲ ਆ ਦਿਓ ਇੱਕ ਵਾਰੀ।
ਆ ਲੈਂਦੇ ਬੱਚੇ ਤੇ ਕਰ ਦੇ, ਲੈ ਜਾ ਬੱਚੇ ਤੇ, ਕੋਈ ਨਹੀਂ, ਬੱਚੇ ਦੇ ਇੱਕ ਵਾਰੀ ਵਿਖਾ ਵੀ ਕਈ ਵਾਰੀ ਪਹਿਲਣ ਜਿਹੜੀ ਨਾ ਐ ਡਿੰਗਰੀ ਫਿਰਦੀ ਆ ਜੀ ਬੱਚੇ ਨੂੰ, ਬੱਚੇ ਤੇ ਹਾਂਜੀ ਸਵਾਹ ਨਹੀਂ ਕਰਦੀ।
ਆਹ ਲਓ, ਹਾਂ ਲਓ ਜੀ, ਠੀਕ ਆ।
ਹਾਂਜੀ, ਮਾਸਾ ਵੀ ਆਹ ਬੱਚਾ ਜੀ।
ਸੋ ਬੱਚਾ ਜਿਹੜਾ ਮਗਰ ਆ ਤੁਸੀਂ ਵੇਖੋ ਜੀ, ਮੇਲ ਕਾਫ ਮਗਰ ਕੱਟਾ, ਮੇਰਾ ਵੀਰ ਜ਼ਰੂਰ ਧਿਆਨ ਦੇ, ਬਿਲਕੁਲ ਬਲੈਕ ਕੱਟਾ, 2 ਇੰਚ ਪੂਛ ਹੀ ਵਾਈਟ ਆ ਮਗਰ, ਤੇ ਥਣ ਥੁਣ ਦੀ ਬਹੁਤ ਜ਼ਿਆਦਾ ਸੁਥਰੀ, ਬਿਲਕੁਲ ਸੁਥਰਾ ਲੇਵਾ, ਕੋਈ ਬਾਤ ਨਹੀਂ, ਕੋਈ ਘਾਟ ਨਹੀਂ, ਬਿਲਕੁਲ ਬਰਾਬਰ ਦੇ ਥਣ।
ਹਾਂਜੀ, ਧਿਆਨ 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 ਉੱਤੇ ਕੋਈ ਕਰ ਦੇ।
ਲਿਆਓ ਜੀ, ਕੋਈ ਨਹੀਂ, ਥੋੜਾ ਜਿਹਾ ਹੋਰ ਘੁਮਾ ਦਿਓ ਅੱਗੇ, ਆਉਣ ਘੁਮਾ ਕੇ ਅੱਗੋਂ ਲੈ ਆਓ, ਕੋਈ ਗੱਲ, ਲੈ ਜਾਓ ਲੈ ਜਾਓ ਅੱਗੇ।
ਹਾਂ, ਤੂੰ ਲੈ ਜਾ, ਲੈ ਜਾ ਕਮਾ, ਖਿੱਚ ਖਿੱਚ ਖਿੱਚ, ਕੋਈ ਨਹੀਂ।
ਆਹ ਦੇਖੋ, ਸੋ ਅਡਰ ਕੁਆਲਿਟੀ ਚੰਗੀ ਦੋਸਤੋ, ਮੈਨੂੰ ਲੱਗਦਾ ਵੀ ਘੱਟੋ ਘੱਟ ਸੋਹਣਾ ਮਿਲਕ ਪਾ ਦੇਊਗੀ ਅੱਗੇ।
ਪਿੱਠ ਪੁੜੇ ਦੀ ਵੀ ਝੋਟੀ ਬਹੁਤ ਵਧੀਆ ਜੀ। ਹਾਂਜੀ,
ਬਾਕੀ ਅੱਗੇ ਆਪਾਂ ਕਹਿ ਦਿੰਦੇ ਹਾਂ ਦੋਸਤੋ ਸੇਵਾ ਦਾ ਦੁੱਧ ਅੱਜ ਜਿਹੜਾ ਕਿਸੇ ਵੀਰ ਨੇ ਲੈ ਕੇ ਜਾਣਾ 6 7 6 7, ਹਾਂਜੀ ਲੈ ਆਓ 6 7 6 7 ਤੁਸੀਂ ਜਿਹੜਾ ਚਵਾਈ ਕਰਕੇ ਬੌਲੇ ਦੇ ਵਿੱਚ ਲੈ ਕੇ ਜਾ ਸਕਦੇ ਜੀ, ਠੀਕ ਆ।
ਲੈ ਜਾ ਲੈ ਜਾ, ਕੋਈ ਨਹੀਂ। ਹੂੰ, ਲੈ ਜਾ, ਬੰਦ
ਲੈ ਜਾਓ ਜੀ, ਬੰਨ ਦਿਓ ਜੀ, ਕੋਈ ਗੱਲ।
ਬੰਦ ਬੰਦ।
ਲਓ ਜੀ, ਸੋ ਝੋਟੀ ਚੰਗੀ ਆ ਦੋਸਤੋ, ਜ਼ਰੂਰ ਤੁਸੀਂ ਸੌਦਾ ਕਰ ਲਿਓ, ਠੀਕ ਆ। ਪਹਿਲਣ ਝੋਟੀ ਸੂਈ ਆ, ਚਵਾ ਪਸਮਾ ਇੱਕ ਨੰਬਰ ਆ, ਤੇ ਬਿਲਕੁਲ ਮੋਟੀ ਧਾਰ ਤੇ ਪੋਲੀ ਆ ਜੀ।
ਹਾਂਜੀ ਹਾਂਜੀ, ਪੂਰੀ ਪੋਲੀ ਆ ਜੀ, ਥਣ ਵੀ ਪਸਮ ਕੇ ਪੂਰਾ ਐ ਕੱਢ ਜਾਂਦੀ ਆ ਜੀ। ਹਾਂਜੀ ਹਾਂਜੀ, ਐ ਪੂਰਾ।
ਹਾਂ, ਤੇ ਕੀ ਮੁੱਲ ਇਹਦਾ, ਕੀ ਕਰਾਂਗੇ ਡਿਮਾਂਡ ਆਪਾਂ ਜੀ ਫਿਰ?
ਮੁੱਲ ਸੰਧੂ ਸਾਹਿਬ ਵੇਖੋ ਤਾਂ ਜੋ ਤੁਸੀਂ ਆਖੋਗੇ ਮੁੱਲ ਤੇ ਕਰ ਲੈਂਦੇ, ਬਾਕੀ ਇਹ ਆ ਵੀ ਝੋਟੀ ਤੁਸੀਂ ਪਹਿਲਾਂ ਇਹ ਵੇਖੋ ਵੀ ਮੂਰਤ ਜਿੱਕ ਨਹੀਂ ਉਤਰਾ।
ਨਹੀਂ ਆਇਆ, ਮੂਰਤੀ ਹੈ ਕਿ ਮੂਰਤੀ ਹੈ ਕਿ।
ਹਾਂਜੀ ਤੇ ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਚਵਾ ਚੂ ਵੀ ਐ ਪੂਰਾ ਵਧੀਆ ਹੋਊ ਪੋਲਾ, ਸੀਲ ਸਲੱਗ ਭਾਵੇਂ ਜਿੰਨਾ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਕੋਈ ਚੋਈ ਜਾਵੇ।
ਹਾਂ ਹਾਂ
ਇੱਕ ਡਰਦੀਆਂ ਡੁਰਦੀਆਂ ਰਹਿੰਦੀਆਂ, ਤੁਹਾਨੂੰ ਪਤਾ ਵੀ ਨਵੇਂ ਬੰਦੇ ਤੋਂ, ਇਹਨੂੰ ਨਹੀਂ ਕਰਮਾਂ ਵਾਲੀ ਨੂੰ ਕੋਈ ਪਰਵਾਹ ਨਹੀਂ।
ਆ ਹਾਂ
ਬਾਕੀ ਮੂੰਹ ਮਾਂ ਦੀ ਵੀ ਆਹ ਵੇਖੋ, ਭਾਵੇਂ ਇਦਾਂ ਹੀ ਫੜ ਲਓ, ਕਰਮਾਂ ਵਾਲੀ ਨੂੰ ਕੋਈ ਇਹੋ ਜਿਹਾ ਵੇਖੋ ਇਦਾਂ ਮੂੰਹ 'ਚ ਹੱਥ ਪਾ ਲਓ, ਆਹ ਵੇਖੋ ਲਓ, ਆਹ ਵੇਖ ਲਓ, ਭਾਵੇਂ ਦੰਦੀ ਵੀ 6 ਦੰਦੀ ਆ ਜੀ।
ਹੂੰ ਲਓ ਜੀ, ਮੂੰਹ ਫੜਾਉਂਦੀ ਹੈ, ਲੈ ਆਹ ਕਰੋ ਗੱਲ, ਛੱਗੀ ਹੈ।
ਹਾਂਜੀ, ਛਿੱਗੀ ਆ ਜੀ, ਬਹੁਤ ਪਿਆਰੀ ਝੋਟੀ ਆ।
ਹੂੰ, ਤੇ ਕਿੰਨੇ ਕੁ ਦੀ ਫਿਰ ਦੇ ਦਈਏ ਆਪਾਂ ਭਾਜੀ?
ਮੁੱਲ ਭਾਵੇਂ ਵੀਰ ਜੀ ਭਾਵੇਂ 85 ਵੀ ਕਰ ਸਕਦਾ, 90 ਵੀ ਕਰ ਲਈਏ।
ਹੂੰ,
ਹਾਂਜੀ, 76,000 ਦੀ ਝੋਟੀ ਦੇ ਦਈਏ।
ਹੋਰ ਕਰ ਦਈਏ ਯਾਰ, ਜਾਇਜ਼ ਜਾਇਜ਼ ਕਰ ਦਈਏ।
ਹਾਂਜੀ, ਝੋਟੀ ਵੇਖੋ, ਕੋਈ ਗੱਲ ਨਹੀਂ ਆ, ਝੋਟੀ ਵੇਖੋ ਤੁਸੀਂ।
ਝੋਟੀ ਤਾਂ ਮੈਂ ਵਿਖਾਤੀ ਹੈ ਭੈਣ ਭਰਾਵਾਂ ਸਾਰਿਆਂ ਨੂੰ।
ਜੇ ਮੰਨ ਲਓ ਇਹ ਗੱਲ ਹੈਗੀ ਆ, ਕੋਈ ਆਖੇ ਵੀ 80 ਦੀ ਮੰਨ ਲਓ ਆਖੇ, ਭਾਵੇਂ ਆਪਾਂ 76 ਆਖਣ ਦਾ ਨਾ, ਮੰਨ ਲਓ 80 ਵੀ ਇਹਦਾ ਕੋਈ ਦਊਗਾ ਜਿਹਨੇ ਇਹਦੀ ਕੋਈ ਸ਼ਨਾਖਤ ਕੱਢੀ।
ਆਹ ਨਹੀਂ, ਚੰਗੀ ਹੈ ਝੋਟੀ, ਚੰਗੀ ਹੈ ਝੋਟੀ।
ਪਿੱਠ ਪੁੜਾ ਵੇਖੋ, ਬਹੁਤ ਸ਼ੌਕੀਨ ਆ ਝੋਟੀ, ਇੱਕ ਰੰਗ ਕਾਲੀ ਆ ਵੇਖੋ।
ਚਲੋ ਉਹਦੇ ਝੋਟੀ ਨੂੰ ਆਪਾਂ ਨਹੀਂ ਨਿੰਦ ਸਕਦੇ, ਕਿਸੇ ਪਾਸਿਓਂ ਨਹੀਂ ਖੁੰਝੀ, ਸਾਰੇ ਪਾਸਿਓਂ ਪ੍ਰੋਪਰ ਪੂਰੀ ਆ।
ਹਾਂਜੀ ਹਾਂਜੀ, ਖੁੰਝੀ ਨਹੀਂ ਕਿਸੇ ਬੰਨੇ।
ਥਣ ਲੇਵੇ ਦੀ, ਚੱਡੇ ਦੀ ਬਹੁਤ ਜ਼ਿਆਦਾ ਸਾਫ਼ ਆ, ਬਿਲਕੁਲ ਐ ਗੱਡਿਆ ਪਿਆ ਜਿਹੜਾ ਦੋਸਤੋ ਹਵਾਨਾ।
ਹਾਂਜੀ ਹਾਂਜੀ, ਬਹੁਤ ਸਾਫ਼ ਆ। ਹਾਂਜੀ, ਫਿਰ ਪਿੱਠ ਪੁੜਾ ਵੇਖੋ ਨਾ, ਇੱਕ ਹੁੰਦਾ ਮੰਨ ਲਓ ਪੱਲਾ, ਫਿਰ ਰਾਜੀ ਰੂਜੀ ਸ਼ਾਹੀ ਸ਼ੋਹੀ ਝੋਟੀ ਨੂੰ ਚੰਗੀ ਲੱਗੀ ਹੈ।
ਹਾਂ, 76,000 ਹੈ,
ਹਾਂਜੀ ਹਾਂਜੀ, 76,000 ਦੀ ਲੈ ਤੇ ਕਰ ਦਈਏ ਜੀ।
76,000 ਦੀ, ਠੀਕ ਆ ਜੀ।
ਹਾਂਜੀ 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 ਤੇ ਹਾਂਜੀ ਹਾਂਜੀ
ਚਲੋ ਜ਼ਰੂਰ ਜੀ। ਬਾਕੀ 76,000 ਦੋਸਤੋ ਲੈਣ ਦੇਣਾ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਵਿੱਚੋਂ ਹੋਰ ਵੀ ਮਾਨਤਾਨ ਹੋ ਜਾਊਗਾ, ਲੈਸ ਹੋ ਜਾਊਗੀ ਮੌਕੇ ਤੇ, ਠੀਕ ਆ।
ਹੂੰ ਹਾਂਜੀ।
ਅਗਲੀ ਆਪਣੇ ਕੋਲ ਆ ਮੈਂ ਆ ਗਈ ਆ, ਇਹਦਾ ਕੀ ਚਾਨਣਾ ਪਾ ਦਈਏ ਜੀ?
ਇਹ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ ਵੀ ਇਹਨੂੰ ਮਹੀਨੇ ਦੇ ਲਾਗੇ ਬੰਨੇ ਨੂੰ ਸੌਰੀ ਨੂੰ ਹੋਈ, ਸੌਰੀ ਆ।
ਆਹ
ਮੰਨ ਲਓ ਪਹਿਲਾਂ ਦੋ ਵਾਰੀ ਬੰਦਿਆਂ ਟੀਕਾ ਭਰਾਇਆ ਸੀ, ਮੁੜ ਕੇ ਉਹ ਆਂਦੇ ਸੀ ਵੀ ਇਹ ਟੀਕੇ ਤੋਂ ਨਹੀਂ ਖਲੋਂਦੀ, ਮਾਲੀ ਤੋਂ ਖਲੋਂਦੀ ਆ।
ਹਾਂ,
ਹੁਣ ਮੰਨ ਲਓ ਚਲੋ ਉਹਨਾਂ ਨੇ ਆਪਾਂ ਨੂੰ ਇਸ ਗੱਲ ਦੀ ਉਹਨਾਂ ਗਰੰਟੀ ਦਿੱਤੀ ਆ ਵੀ ਮੈਂ ਫਿਰ ਨਹੀਂ ਸਕਦੀ।
ਉਹ ਮਾਲੀ ਤੋਂ ਮਹੀਨੇ ਦੀ ਬਣੀ ਆ।
ਹਾਂਜੀ, ਮਾਲੀ ਤੋਂ ਮਹੀਨੇ ਦੀ ਬਣੀ ਆ। ਹਾਂਜੀ, ਤੇ ਸੂਆ ਜੀ ਇਹਨੇ ਹੁਣ ਮੰਨ ਲਓ ਵੀ ਉਹ ਕਹਿੰਦੇ ਵੀ ਮੰਨ ਲਓ ਐਰਕੀ ਦੂਜਾ ਸੂਆ ਸੂਈ ਆ, ਮੰਨ ਲਓ ਆਪਾਂ ਕਹਿੰਦੇ ਵੀ ਤੀਜੇ ਵੀ ਸੂਣਾ ਹੋਊ, ਚੌਥੇ ਵੀ ਸੂਣਾ ਹੋਊ।
ਤੇ ਸੂਆ ਕਿੰਨਵਾਂ ਭਾਜੀ ਅੱਗੇ? ਹਾਂ
ਬਾਕੀ ਇਹ ਗੱਲ ਹੈ ਕਿ ਫੇਸ ਕੁਆਲਿਟੀ, ਸਿੰਗ ਸੁੰਗ ਬਹੁਤ ਵਧੀਆ, ਸ਼ਾਹੀ ਛੂਈ, ਮੈਂ ਵੱਡੀ ਮੈਂ ਆ ਜੀ।
ਹਾਂ, ਵੱਡੀ ਮੱਝ ਆ ਦੋਸਤੋ।
ਹਾਂਜੀ ਹਾਂ, ਤੇ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਅੱਗੇ ਕੋਈ ਵੀਰ ਤੀਜਾ ਸੂਆ ਮੰਨ ਲਏ ਵੀ ਗੱਭਣ ਦਾ, ਚਾਹੇ ਚੌਥਾ ਮੰਨ ਲਏ, ਚਾਹੇ ਤੀਜਾ ਸਮਝ ਲਏ ਵੀ ਬਿਲਕੁਲ ਦੁੱਧ ਚੱਲ ਰਿਹਾ, ਚਾਹੇ ਦੂਜੇ ਸੂਬੇ ਦਾ, ਚਾਹੇ ਹਨਾ ਜਿੱਥੋਂ ਤੱਕ ਵੀ ਕਿਸੇ ਨੂੰ ਸਮਝ ਲੱਗੀ।
ਬਾਕੀ ਚਵਾ ਚੂ ਬਹੁਤ ਵਧੀਆ ਜੀ।
ਤੇ
ਇਹ ਜਿਹੜਾ ਵਾ ਇਹ ਚੋਈ ਵੀ ਅੱਜ ਲੇਟ ਆ, ਠੀਕ ਹੈ ਜੀ।
ਅੱਛਾ, ਕਿੰਨਾ ਕੁ ਦੁੱਧ ਚਵਾ ਦਾਂਗੇ ਇਹਦੇ ਥੱਲੇ ਹੁਣ?
ਮੰਨ ਲਓ ਇਹ ਦੁੱਧ ਵੀਰ ਜੀ ਜਿਹੜਾ ਵਾ ਨਾ ਕੰਡੇ ਵਾਲਾ, ਮੰਨ ਲਓ ਲੀਟਰ ਵਾਲਾ 6 ਕਿਲੋ ਦੁੱਧ ਹੋਊਗਾ, 8 ਵੀ ਆਪਾਂ ਦੱਸ ਸਕਦੇ ਹਾਂ, 7 ਵੀ ਦੱਸ ਸਕਦੇ ਹਾਂ, ਪਰ ਕੰਡੇ ਵਾਲਾ ਜਿਹੜਾ ਵਾ 6 ਤੋਂ 7 ਕਿਲੋ ਦੁੱਧ ਹੋਊਗਾ ਜੀ।
ਹਾਂਜੀ, 6-7।
ਹਾਂਜੀ, 6-7 ਪੱਕਾ ਹੋਊਗਾ ਜੀ।
ਹੂੰ ਹੂੰ
ਹਾਂਜੀ, ਚਵਾ ਫਿਰ ਬਹੁਤ ਪਸੰਦ। ਇੱਧਰ ਦੀ ਕਰਿਓ ਮਾੜਾ ਜਿਹਾ, ਆਰਡਰ ਕੁਆਲਿਟੀ ਵੇਖੋ, ਅਜੇ ਸੱਜਰਾਂ ਵਾਲਾ ਹੀ ਆ ਜੀ।
ਆਹ ਲਓ ਜੀ।
ਚੱਡਾ ਚੁੱਡਾ ਜੇ ਗੱਲ ਗਿਣੀਏ ਤੇ ਸੱਜਰਾਂ ਵਾਲਾ ਹੀ ਆ, ਤੇ ਉਹ ਸੱਜਰਾਂ ਵਾਲਾ ਹੀ ਆ।
ਬਿਲਕੁਲ ਜੀ,
ਵੇਖੋ ਪਸਮਾ ਕੇ ਥਣ ਵੀ ਪੂਰਾ ਮੋਟਾ ਕਰ ਜਾਂਦੀ ਆ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਹਾਂ, ਮੈਂ ਨਾ ਸੰਧੂ ਸਾਹਿਬ 7 ਕਿਲੋ ਹੀ ਆ ਤੁਸੀਂ।
ਬਲਕਿ ਹੁਣ 6 ਕਿਲੋ ਹੈਗਾ ਇਹਦੇ ਥੱਲੇ ਆ ਦੋਵੇਂ ਟਾਈਮਾਂ ਦਾ।
ਹਾਂਜੀ, 7 ਕਿਲੋ ਦੁੱਧ ਅਜੇ ਹੈਗਾ ਵਾ ਮੈਂ ਥੱਲੇ ਮੰਨ ਲਓ।
ਲਓ ਜੀ, ਠੀਕ ਆ।
ਬਾਕੀ ਆਪਾਂ 6 ਕਿਲੋ ਦੱਸਦੇ ਵੀ ਅਗਲੇ ਨੇ ਚਲੋ ਭੈਣ ਭਰਾ ਨੇ 100 ਦੂਰੋਂ ਨੇੜੋਂ ਵੀ ਕਈ ਨੇ ਕਹੇ ਨੇ ਆਉਣਾ ਵਾ, ਤੇ ਮੰਨ ਲਓ ਇਹ ਆ ਵੀ ਗਲਤ ਨਾ ਨਹੀਂ ਕੰਮ ਅਗਲੇ ਨੂੰ ਦੱਸਣਾ, ਠੀਕ ਹੈ ਨਾ ਗੱਲ।
ਹਾਂ, ਹੂੰ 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 ਲਓ ਵੀ, ਹਾਂਜੀ, ਖੋਲ ਦਿਆ ਜਿਹਨੂੰ ਵੀ।
ਫਿਰ ਮਿੱਠੀ ਮਿੱਠੀ ਮਿਠਾਈ ਬਹੁਤ ਵਧੀਆ ਕਰਮਾਂ ਵਾਲੀ ਸਾਨੂੰ। ਹਾਂ ਖੁੱਲ।
ਸੋ ਪਿੱਠ ਪੁੜੇ ਦੀ ਕਾਫੀ ਸੋਹਣੀ ਆ ਦੋਸਤੋ, ਚੌੜੀ ਪਿੱਠ ਪੁੜੇ ਦੀ ਆ, ਪੂਛ ਲੰਬਾਈ ਦੇ ਵਿੱਚ ਹਰ ਇੱਕ ਐਂਗਲ ਤੋਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਇੱਕ ਰੰਗ ਕਾਲੀ ਆ।
ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੇ ਸਿੰਗ ਨੇ, ਠੀਕ ਆ ਜੀ।
ਹਾਂ
ਥੋੜੇ ਜਿਹੇ ਖੁੱਲਾਪਣ ਦੇ ਵਿੱਚ ਆ, ਪਰ ਬਹੁਤ ਫੱਬ ਪੂਰੀ ਆ।
ਹਾਂ
ਉਹ ਮੱਝ ਵੱਡੀ ਹੈ, ਥੋੜੇ ਸਿੰਗ ਖੁੱਲੇ ਹੀ ਫੱਬਦੇ ਆ। ਤੇ ਬਾਕੀ ਸੂਈ ਨੂੰ ਅੱਗੇ ਕੋਈ ਵੀਰ ਐਸਟੀਮੇਟ ਦੱਸ ਸਕਦਾ ਆਪਦਾ, ਜਿੰਨੇ ਮਹੀਨੇ ਤੁਸੀਂ ਮੰਨ ਸਕਦੇ ਜੇ, ਕਿਉਂਕਿ ਜਿਹੜੀ ਬਣੀ ਆ ਦੋ ਤਿੰਨ ਵਾਰੀ ਵੀਰ ਨੇ ਪਹਿਲਾਂ ਦੱਸਤਾ ਮਿਸ ਹੋਈ ਸੀ, AI ਕਰਾਈ ਸੀਗੀ, ਟੀਕਾ ਭਰਵਾਇਆ ਸੀਗਾ। ਹੁਣ ਜਿਹੜੀ ਆ ਮਾਲੀ ਤੋਂ ਬਣੀ ਆ, ਮਹੀਨੇ ਦੀ ਬਣੀ ਆ, ਮਹੀਨੇ ਦੀ ਸੌਰੀ ਆ, ਠੀਕ ਆ ਜੀ।
ਹਾਂਜੀ, ਰਕਾਟ ਵਾਲੇ ਮਾਲੀ ਤੋਂ ਬਣੀ ਆ ਜੀ।
ਤੇ ਫਿਰ ਨਹੀਂ ਸਕਦੀ। ਆਪਾਂ ਮੋਸਟਲੀ ਦੇਖਦੇ ਆ ਵੀ ਚਲੋ ਮਾਲੀ ਤੋਂ ਲੱਗਿਆ ਜਿਹੜਾ ਪਸ਼ੂ ਆ, ਮੱਝਾਂ ਉਹ ਫਿਰਦੀਆਂ ਨਹੀਂ ਛੇਤੀ ਕੀਤੀਆਂ, ਠੀਕ ਆ ਜੀ। ਕਈ ਵਾਰਾਂ ਸੀਮਨ ਦੀ ਮੋਟੈਲਿਟੀ ਜਿਹੜੀ ਘੱਟ ਹੁੰਦੀ ਆ, ਵੱਧ ਹੋਣ ਕਾਰਨ ਪਸ਼ੂ ਫੇਰ ਖਾ ਜਾਂਦਾ, ਠੀਕ ਆ ਜੀ। ਤੇ ਇਹ ਜਿਹੜੀ ਮੱਝ ਆ ਦੋਸਤੋ 1 ਮਹੀਨੇ ਦੀ ਬਣੀ ਅੱਗੇ ਸੌਰੀ, ਤੇ ਜਿਹੜਾ 6 ਕਿਲੋ ਦੁੱਧ ਇਹਦੇ ਕੋਲ ਬਿਲਕੁਲ ਹਾਜ਼ਰ। ਵੱਡੇ ਢਾਂਚੇ ਦੀ ਆ, ਸਰੀਰਕ ਬਣਤਰ ਵੇਖੀਏ ਤੇ ਸਰੀਰਕ ਬਣਤਰ ਦੋਸਤੋ ਕਾਫੀ ਖੁੱਲੀ ਆ, ਪਿੱਠ ਪੁੜੇ ਦੀ ਚੰਗੀ ਆ, ਉੱਚੇ ਕੱਦ ਕਾਠ ਦੀ ਆ, ਵਜਨ ਵਜੂਦ ਵਾਲੀ ਆ, ਠੀਕ ਆ। ਸੋ ਚਵਾ ਪਸਮਾ ਜਿਹੜਾ ਉਹ ਵੀ ਤੁਹਾਨੂੰ ਦੱਸਿਆ ਗਿਆ ਵੀ ਇੱਕ ਨੰਬਰ ਜਿਹੜਾ ਚਵਾ ਪਸਮਾ, ਤੇ 6 ਕਿਲੋ ਜਿਹੜਾ ਤੁਸੀਂ ਆਪਦਾ ਮਿੰਤੀ ਗਿਣਤੀ ਦਾ ਦੁੱਧ ਆ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ, ਠੀਕ ਆ। ਆਹ ਦੇਖੋ।
ਬਾਕੀ ਇਹ ਨਾ ਸਵੇਰੇ ਵੀਰ ਜੀ ਲੇਟ ਚੋਈ ਆ, ਮੀਂਹ ਮੂੰਹ ਦਾ ਲਾਈਟ ਨਹੀਂ ਹੈਗੀ, ਤੇ ਬਹੁਤ ਹੀ ਜ਼ਿਆਦਾ ਲੇਟ ਤੁਹਾਨੂੰ ਸਾਡਾ 7:30 ਵਜੇ ਦੀ ਮੱਝ ਚੋਈ ਆ ਜੀ।
ਹਾਂਜੀ, ਠੀਕ ਆ ਜੀ,
ਚਮਾ ਪਸਮਾ ਪੂਰਾ ਵਾ। ਹਾਂਜੀ ਹਾਂਜੀ।
ਠੀਕ। ਕੀ ਮੁੱਲ ਕਰਦੇ ਆ ਭਾਜੀ ਇਹਦਾ ਫਿਰ? ਕੀ
ਮੁੱਲ ਵੀਰ ਜੀ ਵੇਖੋ, ਭਾਵੇਂ 60 ਕਰ ਲਈਏ ਤੇ ਭਾਵੇਂ 65 ਵੀ ਕਰ ਲਈਏ, ਜਾਇਜ਼ ਆ।
ਹੂੰ ਹੂੰ
ਹਾਂਜੀ, ਤੇ ਦੇਣ ਲੈਣ ਵਾਲੀ ਹਾਂ ਨਾ ਵਾ ਜੀ, 54,000 ਦੀ ਮੈਂ ਦੇ ਦਈਏ।
54 ਦੀ?
ਹਾਂਜੀ, 54 ਦੀ ਦੇ ਦਈਏ।
ਠੀਕ ਆ ਜੀ।
ਹਾਂਜੀ,
ਹੋਰ ਕਰ ਦਈਏ ਲੈਸ, ਮੈਂ ਨਾ ਵੀ ਕੋਈ ਗੱਬਣ ਚੈੱਕ ਪਾਸ ਚ ਅਜੇ ਨਹੀਂ ਆਉਂਦੀ ਹੈਗੀ।
ਚਲੋ ਚੈੱਕ ਕਰ ਦਾਂਗੇ, ਬਾਕੀ ਕੋਈ ਉਹ ਨਹੀਂ ਕੋਈ ਗੱਲ ਹੈਗੀ।
ਹਾਂ,
ਬਾਕੀ ਆਪਾਂ ਚਲੋ ਇਹ ਆ ਵੀ ਤੁਹਾਨੂੰ ਪਤਾ ਮਹੀਨੇ ਦੇ ਇਰਦ ਗਿਰਦ ਹੋ ਗਿਆ ਵਾ ਤੇ 10-15 ਦਿਨਾਂ ਨੂੰ ਮੈਂ ਚੈੱਕ ਹੁੰਦੀ, ਫਿਰ ਤੁਹਾਨੂੰ ਪਤਾ ਫਿਰ ਆਪਾਂ 65 ਵੀ ਕਰ, ਉਹ ਇਸੇ ਕਰਕੇ ਆਪਾਂ ਰੇਟ ਘੱਟ ਕੀਤਾ।
55 ਹੁਣ।
ਹਾਂਜੀ ਹਾਂਜੀ, 55 ਮੰਨ ਲਓ ਇਹ ਗੱਲ 53 ਦੀ ਦੇ ਦਈਏ।
53 ਦੀ।
ਹਾਂਜੀ, 53,000 ਦੀ ਦੇ ਦਈਏ। ਬਾਕੀ ਦੁੱਧ ਸੱਜਣਾ ਵਾਲਾ ਜੇ ਥੱਲੇ ਸੰਧੂ ਸਾਹਿਬ, ਦੁੱਧ ਸੱਜਣਾ ਵਾਲਾ ਹੀ ਜੇ, ਦੁੱਧ ਮੈਂ ਦੇ ਥੱਲੇ 7 ਕਿਲੋ ਹੀ ਆ, 8 ਕਿਲੋ ਆਪਾਂ ਕਹਿ ਸਕਦੇ ਆ, ਪਰ ਇਹ ਆ ਵੀ ਨਹੀਂ ਆਪਾਂ ਕਿਲੋ ਇੱਕ ਘੱਟ ਹੀ ਦੱਸਣਾ ਵਾ ਵੀ ਨਹੀਂ ਨਿਕਲੇ ਵੱਧ।
ਹਾਂ ਠੀਕ ਹੈ। ਹਾਂ ਹਾਂ, ਅੱਛਾ ਜੀ, ਅੱਛਾ ਅੱਛਾ, ਹਾਂ,
ਠੀਕ ਆ, ਮੁੜ ਕੇ ਜਾ ਕੇ ਭੈਣ ਭਰਾ ਕੋਈ ਦੂਰੋਂ ਨੇੜਿਓਂ 100 ਅਗਲਾ ਕੋਈ ਲਾਮਾ ਨਾ ਦਵੇ ਭੈਣ ਭਰਾ।
ਹੂੰ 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 ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ ਤੇ
ਲੈ ਵੀ ਦੋਸਤੋ, 7 ਕਿਲੋ ਵੀ ਦੁੱਧ ਹੋ ਸਕਦਾ, ਪਰ 6 ਬਿਲਕੁਲ ਦੱਸਿਆ ਗਿਆ ਤੁਹਾਨੂੰ 6 6 ਮੰਨ ਕੇ ਕੋਈ ਵੀਰ ਸੌਦਾ ਕਰੇ ਵੀ ਤੁਹਾਡੇ ਕੋਲ ਕਹਿਣ ਦਾ ਮਤਲਬ ਵੀ ਕੋਈ ਕਿਲੋ ਪਾਈਆ ਖੰਡ ਵੱਧ ਹੀ ਨਿਕਲੇ।
ਹਾਂਜੀ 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 ਹਾਂਜੀ
ਤੇ ਇਹ ਮੱਝ ਆ ਦੋਸਤੋ, 1 ਮਹੀਨੇ ਦੀ ਸੌਰੀ ਆ।
ਹਾਂ
ਅੱਗੇ ਕਿਸੇ ਵੀਰ ਦਾ ਇਲਾਕਾ ਕਿਸਮਤ ਆ, ਜੇਕਰ ਮਾਲੀ ਤੋਂ ਬਣੀ ਆ ਦੋਸਤੋ, ਜੇ ਰਹਿ ਜਾਂਦੀ ਆ ਚਲੋ ਅੱਗੇ ਬਿਲਕੁਲ ਨਵੇਂ ਦੁੱਧ ਲਈ ਬਿਲਕੁਲ ਤਿਆਰੀ ਹੋ ਜਾਊਗੀ ਇਹਦੀ।
ਹਾਂ ਹਾਂਜੀ ਹਾਂਜੀ।
ਤੇ ਮੁੱਲ ਦੱਸਤਾ ਤੁਹਾਨੂੰ ਵੀ 53,000 ਲੈਣ ਦੇਣਾ।
ਬਾਕੀ ਹਾਂਜੀ ਹਾਂ ਵੱਡੀ।
ਠੀਕ ਆ, ਵੱਡੀ ਆ, ਛੋਟੀ ਜਿਹੀ ਮੈਂ ਨਹੀਂ, ਪੂਰੀ ਪਲੀ ਆ, ਵੱਡੇ ਕੱਦ ਕਾਠ ਦੀ ਆ।
ਹਾਂਜੀ ਹਾਂਜੀ ਹਾਂਜੀ। ਚਵਾ ਬਹੁਤ ਪੋਲਾ ਜੇ, ਚਵਾ ਵੀ ਸੱਜਣਾ ਵਾਲਾ ਹੀ ਜੇ, ਜਿਵੇਂ ਸੱਜਣਾ ਆਪਾਂ ਪੂਰੀਆਂ ਪੋਲੀਆਂ ਚੋਂਦੇ ਆ ਨਾ, ਪੋਲ ਚਵਾ ਵੀ ਸੱਜਣਾ ਵਾਲਾ ਹੀ ਆ, ਐ ਮੋਟੀ ਧਾਰ ਆਈ।
ਅੱਛਾ ਅੱਛਾ, ਹਾਂ ਠੀਕ ਆ ਜੀ, ਠੀਕ ਆ ਜੀ,
ਹਾਂਜੀ, ਜੇ ਕੋਈ ਭੈਣ ਭਰਾ ਖੜੂ ਯਾਦ ਕਰੂ। ਬਾਕੀ ਇਹ ਚਲੋ ਮੈਂ ਚੈੱਕ ਨਹੀਂ ਕਰਾਈ, ਆਪਾਂ ਚਲੋ ਫੁੱਲ ਗਰੰਟੀ ਆਪਾਂ ਨਹੀਂ ਕਹਿ ਸਕਦੇ ਸੰਧੂ ਸਾਹਿਬ।
ਹਾਂ ਹਾਂ
ਬਾਕੀ ਚਲੋ ਉਹਨਾਂ ਬੰਦਿਆਂ ਨੇ ਆਪਾਂ ਨੂੰ ਇਸ ਗੱਲ ਦੀ, ਬੰਦੇ ਬਹੁਤ ਵਧੀਆ ਸੀ ਜਿੰਨਾ ਕੋ ਮੱਝ ਆਈ ਆ, ਉਹਨਾਂ ਨੇ ਜੋ ਦੱਸਿਆ ਨਾ ਸੋ ਨਿਕਲਿਆ ਜੀ।
ਹਾਂ, ਹੂੰ
ਨਹੀਂ ਤੇ ਕਈ ਬਹੁਤ ਝੂਠ ਝਫਾਣ ਤੋਂ ਇਹ ਤੋਲਦੇ ਆ ਵੀ ਕਿੱਦਾਂ ਕਿੱਦਾਂ ਨਹੀਂ। ਬਾਕੀ ਇਹ ਆ ਵੀ ਇਹ ਨਿਕਲੂਗੀ ਵੀ 100 ਚੋਂ 100%।
ਹੂੰ
ਉਹ ਬੰਦਾ ਦਾ ਮੰਨ ਲਓ ਵੀ ਮੈਂ ਆਂਦਾ ਨਹੀਂ ਗਿਆ ਕਿਤੇ ਤੇ ਦੋ ਵਾਰੀਆਂ ਦਾ ਨਾ ਟੀਕਾ ਭਰਾਤਾ ਤੇ ਟੀਕੇ ਤੋਂ ਨਹੀਂ ਖਲੋਤੀ, ਤੇ ਹੁਣ ਆਂਦਾ ਮਾਲੀ ਤੋਂ।
ਚਲੋ ਕੋਈ ਨਹੀਂ, ਨਿਕਲ ਨਿਕਲ ਸਕਦੀ ਹੈ ਜੀ, ਤੇ ਕੋਈ ਵੱਡੀ ਗੱਲ ਨਹੀਂ ਗੀ, ਪਸ਼ੂ ਅਕਸਰ ਕਨਸੀਵ ਕਰ ਸਕਦਾ।
ਹਾਂਜੀ ਹਾਂਜੀ, ਨਿਕਲੂਗੀ। ਹਾਂ ਹਾਂ ਹਾਂ।
ਤੇ ਇਸ ਤੋਂ ਬਾਅਦ ਅੱਗੇ ਆਪਣੇ ਕੋਲ ਆ ਮੱਝ ਆ ਗਈ, ਇਹ ਵੀ ਤਾਜੀ ਸੂਈ ਆ,
ਇਹ ਆ ਹਾਂਜੀ, ਇਹ ਰਾਤ ਦੀ ਸੂਈ ਆ ਜੀ, ਜੇਰ ਜੂਰ ਇਹਨੇ ਪ੍ਰੋਪਰ ਪਾਤੀ ਆ ਜੀ।
ਰਾਤ ਦੀ ਸੂਈ ਆ। ਠੀਕ ਆ,
ਤੇ ਬੌਲਾ ਮੰਨ ਲਓ ਇਹਦੇ ਥੱਲੇ ਆਪਾਂ 9 ਗਿਣ ਲਈਏ, 10 ਗਿਣ ਲਈਏ ਜੀ, ਬੌਲਾ ਤਿਆਰ ਇਹਨਾਂ 9-10 ਕਿਲੋ ਬੌਲਾ ਤਿਆਰ ਆ।
ਠੀਕ ਆ ਜੀ, ਠੀਕ ਆ ਜੀ।
ਬਾਕੀ ਸੂਆ ਤੀਜਾ ਸੂਈ ਆ ਜੀ ਐਰਕੀ ਗਰੰਟੀ ਨਾਲ।
ਹਾਂ, ਸੂਆ ਤੀਜਾ, ਮਗਰ ਕੀ ਆ ਬੱਚਾ?
ਹਾਂਜੀ ਹਾਂਜੀ। ਮਗਰ ਜੀ ਇਹਦੇ ਹੈਗਾ ਕੱਟਾ, ਰਾਤ ਦੀ ਸੂਈ।
ਕੱਟਾ।
ਹਾਂਜੀ, ਜੇਰ ਜੂਰ ਐ ਪ੍ਰੋਪਰ ਪਾਤੀ ਆ ਜੀ, ਸੂਈ ਸਾਈ ਕਰਮਾਂ ਵਾਲੀ ਬਹੁਤ ਵਧੀਆ।
ਠੀਕ। ਹੂੰ ਸੂਆ ਕਿੰਨਾ ਹੋਊਗਾ ਜੀ?
ਹਾਂਜੀ ਹਾਂਜੀ। ਸੂਆ ਵੀਰ ਜੀ ਮੰਨ ਲਓ ਆ ਵੀ ਕੋਈ ਚੌਥਾ ਵੀ ਗਿਣ ਲੇ, ਬਾਕੀ ਆਪ ਜਿੱਥੋਂ ਆਪਣੇ ਆਈ ਉਹਨਾਂ ਨੇ ਆਖਿਆ ਵੀ ਗਰੰਟੀ ਦਾ ਘਰ ਦੀ ਮੱਝ ਉਹਨਾਂ ਦੇ, ਫੇਸ ਕੁਆਲਿਟੀ ਵੀ ਦੱਸਦੀ ਨਵੀਂ ਆ ਮੈਂ।
ਹੂੰ ਹੂੰ ਹੂੰ
ਬਾਕੀ ਚਲੋ ਉੱਤੋਂ ਥੋੜੀ ਜਿਹੀ ਉਹਨਾਂ ਦੇ ਕੁਛ ਕਾਰਨ ਕਰਕੇ ਤੁਹਾਨੂੰ ਪਤਾ ਅੱਜ ਕੱਲ੍ਹ।
ਬਾਕੀ ਸੂਹ ਦੇ ਵਿੱਚ ਆਈ ਹੈ ਨਾਰਮਲ।
ਹਾਂਜੀ, ਸੂ ਦੇ ਵਿੱਚ ਆਈ ਆ ਤੇ ਮੰਨ ਲਓ ਥੋੜਾ ਜਿਹਾ ਪਿੰਡੇ ਦੇ ਕਰਕੇ ਫਿੱਕੀ ਆ। ਬਾਕੀ ਤਾਂ ਆ
ਚਲੋ ਬਾਕੀ ਸੂਬੇ ਦਾ ਆਪਾਂ ਉਹਨਾਂ ਭੈਣ ਭਰਾਵਾਂ ਦੇ ਵੀ ਛੱਡਦੇ ਨੇ, ਕੋਈ ਬਾਹਲੀ ਵੱਡੀ ਗੱਲ ਨਹੀਂ।
ਹਾਂਜੀ ਹਾਂ, ਜਿੰਨਾ ਕੋਈ ਤੀਜਾ ਚੌਥਾ ਮੰਨ ਲੇ, ਭਾਵੇਂ ਪੰਜਵਾਂ ਮੰਨ ਲੇ ਜੀ, ਆਪਾਂ ਨਹੀਂ ਇਹ ਗੱਲ ਆਂਦੇ, ਆਪਾਂ ਕਿਹੜੀ ਘਰੇ ਸਵਾਈ ਆ।
ਚਲੋ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਉਸ ਤੋਂ ਹਨਾ ਉੱਤੇ ਜਿਹੜਾ ਮਰਜ਼ੀ ਮੰਨ ਸਕਦਾ ਕੋਈ ਵੀਰ। ਫਿਲਹਾਲ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਰਾਤ ਹੀ ਸੂਈ ਆ, ਬੱਚਾ ਮੇਲ ਕਾਫ ਆ, ਕੱਟੇ ਨੂੰ ਜਨਮ ਦਿੱਤਾ ਤੇ ਬਿਲਕੁਲ ਰਾਤ ਹੀ ਸੂਈ, ਜੇਰ ਜੂਰ ਰਾਤ ਹੀ ਪੈ ਗਈ ਆ।
ਹਾਂਜੀ ਹਾਂਜੀ। ਖੋਲੀ ਕਾਕਾ। ਹਾਂ ਹਾਂ ਹਾਂਜੀ, ਰਾਤ ਹੀ ਪੈ ਗਈ ਸੀ।
ਤੇ ਥਣ ਚੱਡੇ ਦੀ ਬਿਲਕੁਲ ਸਫਾਈ ਆ, ਚਵਾਈ ਵਧੀਆ ਨਿਕਲੀ।
ਹਾਂਜੀ, ਵਧੀਆ ਜੀ ਚਵਾਈ ਐ ਬਿਲਕੁਲ।
ਕੋਈ ਕਰ ਲਈਏ 2 ਕੋਈ 1.5 2 ਕਿਲੋ ਕੋਈ ਚਵਾਈ, 1.5 2 ਕਿਲੋ ਕੱਢੀ ਆ ਕੋਈ ਧਾਰਾਂ?
ਹਾਂਜੀ ਹਾਂਜੀ। ਹੁਣ ਆਪਾਂ ਤੁਹਾਨੂੰ ਦੱਸਣ ਦੇ ਗੱਲ ਵੀ ਇਹਦੇ ਸਵੇਰੇ ਚੋਇਆ ਹੀ 4 ਕਿਲੋ ਦੇ ਲਾਗੇ ਬੰਨੇ ਕੱਟੇ ਨੂੰ ਚੁੰਘਾ ਕੇ ਨਾ 3.5 4 ਕਿਲੋ ਬੋਲਾ ਚੋਇਆ ਵਾ।
ਹਾਂ
ਹਾਂਜੀ ਹਾਂਜੀ। ਤੇ ਬਾਕੀ ਚਵਾਈ ਚੂਈ ਬਹੁਤ ਮਿੱਠੀ ਬੜੀ ਕਰਮਾਂ ਵਾਲੀ, ਇਹ ਨਹੀਂ ਵੀ ਕਈ ਹੁੰਦੀਆਂ ਤੁਹਾਨੂੰ ਪਤਾ ਲੱਤਾਂ ਮਾਰਦੀਆਂ ਚਾਹੇ ਕੋਈ, ਠੀਕ ਹੈ ਨਾ ਗੱਲ।
ਹਾਂ, ਨਹੀਂ ਨਹੀਂ, ਬਿਲਕੁਲ। ਹਾਂ ਹਾਂ, ਲੈ ਜੀ।
ਤੇ ਬਾਕੀ ਕਰਮਾਂ ਵਾਲੀ ਦੀ ਆਰਡਰ ਉਡਰ ਬੜਾ ਵਧੀਆ ਕਰਮਾਂ ਵਾਲੀ ਨੂੰ ਲੱਗਾ ਵੇਖੋ ਟਿਕਾਣੇ।
ਠੀਕ ਆ ਜੀ। ਸੋ ਬਾਕੀ ਸੂਹ ਦੇ ਵਿੱਚ ਆਈ ਹੈ ਦੋਸਤੋ, ਨਾਰਮਲੀ ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂ
ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰ ਲਈਏ, ਤੁਸੀਂ ਆਪ ਦੇਖੋ ਵੀ ਫੁੱਲ ਵੱਡੇ ਕੱਦ ਕਾਠ ਦੀ ਆ, ਵੱਡਾ ਸਰੀਰਕ ਢਾਂਚਾ ਇਸ ਮੱਝ ਦਾ, ਚੌੜੇ ਪਿੱਠ ਪੁੜੇ ਦੀ ਆ, ਸਿੰਗਲ ਹੱਡੀ ਦੀ, ਠੀਕ ਆ। ਤੇ ਪਤਲੀ ਬਿਲਕੁਲ ਸਕਿਨ ਆ, ਸਕਿਨ ਬਿਲਕੁਲ ਪਤਲੀ, ਪਤਲੇ ਪਿੰਡੇ ਦੀ। ਤੇ ਬੱਚਾ ਜਿਹੜਾ ਇਹਦੇ ਮਗਰ ਆ ਮੇਲ ਕਾਫ ਆ, ਕੋਈ 2-4 ਕਿਲੋ ਬੌਲੇ ਦੇ ਵਿੱਚ ਚਵਾਈ ਕੀਤੀ ਆ।
ਲੈ ਲੈ ਕੋਈ
ਸੋ ਵਧੀਆ ਚਵਾਈ ਨਿਕਲੀ ਆ। ਬਾਕੀ ਆ ਤੁਸੀਂ ਦੇਖੋ ਜੀ,
ਸਹੀ ਜੀ।
ਲਓ ਜੀ, ਠੀਕ ਆ। ਬਾਕੀ ਚੰਗਾ ਥਣ ਆ, ਲੰਬਾਈ ਦੇ ਵਿੱਚ ਬਿਲਕੁਲ ਲੰਬਾ ਥਣ, ਠੀਕ ਆ। ਤੇ ਪੂਛ ਵੀ ਬਿਲਕੁਲ ਐਨ ਧਰਤੀ ਨਾਲ ਜਿਵੇਂ ਕਹਿ ਲਈਏ ਆਪਾਂ ਟੱਚ ਕਰਦੀ ਪਈ ਹੈ, ਲੰਬੀ ਪੂਛ ਆ। ਤੇ ਇਹਦਾ ਕੀ ਮੁੱਲ ਕਰਾਂਗੇ ਜੀ? ਹਾਂ
ਮੁੱਲ ਵੀਰ ਜੀ 70 ਵੀ ਕਰ ਲਈਏ, 75 ਵੀ ਕਰ ਲਈਏ, ਪਰ ਨਹੀਂ ਜਾਇਜ਼ ਹੀ ਰੱਖੀਏ।
ਹਾਂ ਹਾਂ,
ਠੀਕ ਹੈ ਜੀ। 63,000 ਦੀ ਦੇ ਦਈਏ, ਹੋਰ ਹਜ਼ਾਰ ਮਾਨ ਕਰ ਦਾਂਗੇ, 62,000 ਦੀ ਮੱਝ ਦੇ ਦਈਏ।
62 ਦੀ।
ਹਾਂਜੀ ਹਾਂਜੀ, ਵੱਡੀ ਮੱਝ ਜੇ।
ਠੀਕ ਆ ਜੀ।
ਹਾਂਜੀ।
62,000 ਦੀ ਜਿਹੜੀ ਆ ਦੋਸਤੋ ਲੈ ਦੇ ਹੋ ਜੂਗੀ, ਠੀਕ ਆ। ਯੈਸ ਨੋ ਜਿਹੜਾ 62,000 ਆ, ਮੁੱਲ ਡਿਮਾਂਡ ਭਾਵੇਂ 70 ਕਰਾ ਲਓ, 65 ਤੋਂ ਉੱਤੇ ਜਿੰਨੀ ਮਰਜ਼ੀ ਕਰਾ ਲਓ, ਠੀਕ ਆ ਜੀ।
ਹੂੰ
62,000 ਹਾਂ ਨਾ ਯੈਸ ਨੋ।
ਹਾਂਜੀ ਹਾਂਜੀ, ਬਿਲਕੁਲ ਤਾਜ਼ੀ ਤਾਜ਼ੀ।
ਤੇ ਬਿਲਕੁਲ ਤਾਜੀ ਤਾਜੀ ਸੂਈ ਆ।
ਹਾਂਜੀ।
ਕੋਈ ਵੀਰਾਂ ਦੀ ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ, ਠੀਕ ਆ।
ਹੂੰ ਠੀਕ ਹੈ।
ਤੇ ਇਹ ਅੱਜ ਪਸ਼ੂ ਸੀਗੇ ਵੀਰ ਝੰਡੇ ਦੇ ਕੋਲ, ਚਾਰ ਪਸ਼ੂ ਸੀ, ਚਾਰੇ ਦਿਖਾਤੇ ਆ। ਤੇ ਮੱਝਾਂ ਵੀ ਤੁਹਾਨੂੰ ਦਿਖਾਤੀਆਂ ਨੇ, ਠੀਕ ਆ।
ਉਹ ਬੰਨੀ ਹੋਈ ਖੁੱਲ ਗਈ।
ਤੇ ਇੱਕ ਝੋਟੀ ਦਿਖਾਤੀ ਆ ਪਹਿਲੇ ਨੰਬਰ ਤੇ, ਬਿਲਕੁਲ ਤਾਜੀ ਸੂਈ ਸਵਾਈ।
ਹਾਂ, ਇਹ ਕਿੱਲੇ ਕਰਦੇ, ਇਹ ਕਿੱਲੇ ਕਰਦੇ।
ਸੋ ਇਹਨਾਂ ਪਸ਼ੂਆਂ ਦੀ ਤੁਸੀਂ ਜਿਹੜੀ ਦੋਸਤੋ ਤਸੱਲੀ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਤੇ ਨੰਬਰ ਇੱਕ ਵੀਰ ਝੰਡੇ ਆਪਣੇ ਬੋਲਦੇ ਆ।
ਨੰਬਰ ਹੈ 98724 39717।
ਹਾਂ, ਠੀਕ ਆ ਜੀ, ਠੀਕ ਆ ਵੀਰ।
ਹਾਂਜੀ ਤੇ ਹਾਂਜੀ।
ਸੋ ਬਾਕੀ ਖਾਸ ਵਿਜ਼ਿਟ ਜਿਹੜੀ ਆ ਦੋਸਤੋ ਤੁਸੀਂ ਪੱਟੀ ਸ਼ਹਿਰ ਕਰ ਸਕਦੇ ਜੇ। ਪੱਟੀ ਬਿਲਕੁਲ ਸਿਟੀ ਵੀ ਹੈਗੀ ਆ, ਤਹਿਸੀਲ ਵੀ ਪੱਟੀ ਆ, ਤੇ ਕੈਰੋਂ ਤੁਸੀਂ ਵਿਜ਼ਿਟ ਕਰਨੀ, ਪਿੰਡ ਕੈਰੋਂ ਆ।
ਹੂੰ ਹੂੰ ਹਾਂਜੀ ਹਾਂਜੀ, ਪਿੰਡ ਕੈਰੋਂ, ਤਹਿਸੀਲ ਹੈਗੀ ਪੱਟੀ ਜੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ, ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ।